ਹੋਣਾ ਚਾਹੀਦਾ, ਲੇਕਿਨ ਅੱਜ ਅਠਾਰਾਂ ਦਿਨ ਹੋ ਗਏ, ਕੋਈ ਵੀ ਪ੍ਰਸ਼ਾਸਨ ਦੇ ਕੰਨ ਵਿੱਚ ਜੂੰ ਨਹੀਂ ਸਰਕ ਰਹੀ। ਅਸੀਂ ਚ- ਜੇ ਆਪਾਂ ਅੱਜ ਅਠਾਰਵਾਂ ਦਿਨ ਆ, ਇਸ ਤੋਂ ਬਾਅਦ ਤੇ ਅਸੀਂ ਭਾਰੀ ਪੱਧਰ ਤੇ ਇੱਕ ਤੋਂ ਦੋ ਤਿੰਨ ਹਜ਼ਾਰ ਬੰਦਾ ਜਿਹੜਾ ਅਸੀਂ ਇਕੱਠਾ ਕਰਕੇ ਤੇ ਅਣਮਿੱਥੇ ਸਮੇਂ ਦੇ ਲਈ ਅਸੀਂ ਉਹ ਜ- ਜਗ੍ਹਾ ਨੂੰ ਰੋਕਾਂਗੇ। ਜੇ
ਅਸੀਂ ਰਾਤ ਸੜਕ ਤੇ ਸੌਂਦੇ ਆ, ਸਾਡੇ ਕਿਸੇ ਵੀ ਵੀਰ ਭਰਾ ਨੂੰ ਸੱਪ ਲੜ ਗਿਆ ਤੇ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ? ਤੇ ਬੀਡੀਓ ਸਾਹਿਬ ਦੇ ਕੋਈ ਕੰਨਾਂ ਤੋਂ ਜੂੰ ਨਹੀਂ ਸਰਕੀ। ਛੱਪੜ ਚੌਦਾਂ ਕਨਾਲ ਦੀ ਹੋਈ ਹੈ। ਅਸੀਂ ਛੱਪੜ ਤੋਂ ਛੱਪੜ ਪਾਣੀ ਪਾਉਣਾ ਚਾਹੁੰਦੇ ਹਾਂ, ਲੇਕਿਨ ਉਹ ਦੋ ਤਿੰਨ ਅਨਸਰਾਂ ਵੱਲੋਂ ਰੁਕਾਵਟ ਕਰਕੇ ਪਤਾ ਨਹੀਂ ਮਹਿਕਮੇ ਨੂੰ ਰਿਸ਼ਵਤ ਦੇ ਦਿੱਤੀ ਗਈ ਹੈ।
ਪਰ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਦੋ ਛੱਪੜਾਂ ਦੀ ਜਿਹੜੀ ਆ ਨਿਸ਼ਾਨਦੇਹੀ ਕਰਕੇ ਉਸ ਤੋਂ ਬਾਅਦ ਕੋਈ ਜੋ ਬੁਰਜੀਆਂ ਲਾਉਣ ਵਾਲੀਆਂ ਸੀ, ਉਹ ਵੀ ਨਹੀਂ ਲਾਈਆਂ ਗਈਆਂ। ਸਾਡੀ ਚੇਤਾਵਨੀ ਆ ਕਿ ਜਿੰਨਾ ਚਿਰ ਸਾਡੇ ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ, ਸਾਡਾ ਸੀਵਰੇਜ ਦਾ ਕੰਮ ਚਾਲੂ ਨਹੀਂ ਹੁੰਦਾ, ਅਣਮਿੱਥੇ ਸਮੇਂ ਲਈ ਮੇਨ ਰੋਡ ਜਿਹੜਾ ਇਹ ਬਲੌਕ ਕਰ ਰਹੇ ਆ ਤੇ ਸਾਡੀਆਂ ਸੰਸਥਾਵਾਂ ਵਾਲਮੀਕੀ ਭਾਈਚਾਰਾ, ਮਜਬੀ ਸਿੱਖ, ਕ੍ਰਿਸਚਨ ਯੂਥ ਫਰੰਟ ਦੇ ਕਿਸਾਨ ਜਥੇਬੰਦੀਆਂ।
ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਬੀਡੀਓ ਦਫ਼ਤਰ ਮੁਰਦਾਬਾਦ, ਬੀਡੀਓ ਦਫ਼ਤਰ ਮੁਰਦਾਬਾਦ।
Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਕਿਸਾਨ ਜਥੇਬੰਦੀਆਂ ਅਤੇ ਪਿੰਡ ਵਾਸੀਆਂ ਵੱਲੋਂ ਬੀਡੀਪੀਓ ਦਫ਼ਤਰ ਲਗਾਇਆ ਧਰਨਾ, ਜੰਮ ਕੇ ਕੀਤੀ ਨਾਅਰੇਬਾਜ਼ੀ। ਪਿੰਡ ਤਲਵੰਡੀ ਚੁਗਲਾਨ ਵਿੱਚ ਛੱਪੜਾਂ ਉੱਤੇ ਕੀਤੇ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਲਈ ਕੀਤੀ ਗਈ ਮਿਣਤੀ ਦੇ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਇਸ ਦਾ ਕੋਈ ਵੀ ਹੱਲ ਨਹੀਂ ਕੀਤਾ ਜਾ ਰਿਹਾ, ਜਿਸ ਦੇ ਲਈ ਪਿੰਡ ਵਾਸੀਆਂ ਅਤੇ ਜਥੇਬੰਦੀਆਂ ਵੱਲੋਂ ਪਿਛਲੇ ਅਠਾਰਾਂ ਦਿਨਾਂ ਤੋਂ ਬੀਡੀਪੀਓ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਜਾ ਰਿਹਾ ਹੈ। ਗੱਲਬਾਤ ਕਰਦਿਆਂ ਕਿਸਾਨ ਜਥੇਬੰਦੀ ਦੇ ਜਨਕ ਰਾਜ, ਬਿਕਰਮਜੀਤ ਸਿੰਘ ਅਤੇ ਪਿੰਡ ਵਾਸੀ ਹਰਪਾਲ ਸਿੰਘ ਨੇ ਦੱਸਿਆ ਕਿ ਅਠਾਰਾਂ ਦਿਨ ਹੋ ਗਏ ਹਨ ਧਰਨਾ ਲਗਾਏ ਨੂੰ। ਨੌਂ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਪਿੰਡ ਦੇ ਛੱਪੜਾਂ ਦੀ ਨਿਸ਼ਾਨਦੇਹੀ ਕੀਤੀ ਗਈ ਸੀ, ਪਰ ਨਿਸ਼ਾਨਦੇਹੀ ਹੋਣ ਦੇ ਬਾਵਜੂਦ ਉੱਥੇ ਕੋਈ ਥੰਮੇ ਨਹੀਂ ਲਗਾਏ ਗਏ। ਪਿੰਡ ਵਿੱਚ ਪਾਣੀ ਦਾ ਨਿਕਾਸ ਨਾ ਹੋਣ ਕਾਰਨ ਬਿਮਾਰੀਆਂ ਫੈਲਣ ਦਾ ਵੀ ਡਰ ਹੈ ਅਤੇ ਜਦੋਂ ਵੀ ਕੋਈ ਪਿੰਡ ਵਿੱਚ ਮਰਗ ਹੋ ਜਾਂਦੀ ਹੈ ਤਾਂ ਲੋਕਾਂ ਨੂੰ ਭਾਰੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਕਿਹਾ ਕਿ ਸਾਡੀ ਪੰਜਾਬ ਸਰਕਾਰ ਅਤੇ ਬੀਡੀਪੀਓ ਮਹਿਕਮੇ ਨੂੰ ਚੇਤਾਵਨੀ ਹੈ ਕਿ ਜੇਕਰ ਸਾਡਾ ਚਾਰ ਪੰਜ ਦਿਨਾਂ ਵਿੱਚ ਮਸਲਾ ਹੱਲ ਨਹੀਂ ਕੀਤਾ ਜਾਂਦਾ ਤਾਂ ਸੋਮਵਾਰ ਅਸੀਂ ਡੱਲਾ ਮੋੜ ਤੇ ਅਣਮਿੱਥੇ ਸਮੇਂ ਲਈ ਧਰਨਾ ਲਗਾਵਾਂਗੇ, ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਖੁਦ ਹੋਵੇਗਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਜਨਕ ਰਾਜ ਹੈ ਜੀ, ਅਸੀਂ ਪਿੰਡ ਤਲਵੰਡੀ ਝੁੰਗਲਾਂ ਤੋਂ ਆ ਜੀ। ਤੇ ਸਰ ਜੀ, ਜੋ ਸਾਡੇ ਪਿੰਡ ਦਾ ਮਸਲਾ ਸੀ ਛੱਪੜ ਦੇ ਪਾਣੀਆਂ ਦਾ, ਤੇ ਪਿੰਡ ਦੇ ਵਿੱਚ ਬਿਲਕੁਲ ਪ- ਸਾਡੇ ਮਹੱਲੇ ਦੇ ਵਿੱਚ ਪਾਣੀ ਆ ਚੁੱਕਾ, ਗਲੀਆਂ ਨਾਲੀਆਂ ਤੇ ਸੜਕ ਦੇ ਉੱਤੇ ਪਾਣੀ ਆ ਚੁੱਕਾ, ਬੁਰੀ ਹਾਲਾਤ ਆ, ਬਿਮਾਰੀਆਂ ਫੈਲਣ ਦਾ ਡਰ ਵਾ ਜੀ। ਤੇ ਸਰ ਜੀ ਨੂੰ ਅੱਜ ਅਠਾਰ੍ਹਵਾਂ ਦਿਨ ਇਸ ਜਗ੍ਹਾ ਤੇ ਬੈਠਣ ਬੀਡੀਪੀਓ ਦਫ਼ਤਰ। ਨੌਂ ਦਿਨ ਪਹਿਲੋਂ ਅਸੀਂ ਬੈਠੇ ਸੀ ਤੇ ਉਹਦੀ ਸੁਣਵਾਈ ਹੋਈ ਸੀ ਤੇ ਕਾ- ਤੇ ਕਾਰਵਾਈ ਕੀਤੀ ਗਈ ਸੀ ਕਿ ਮਤਲਬ ਜੋ ਸ- ਨਿਸ਼ਾਨਦੇਹੀ ਹੋ ਗਈ ਛੱਪੜ ਦੀ, ਤੇ ਅੱਜ ਅਠਾਰਾਂ ਦਿਨ ਹੋ ਗਏ, ਉਸ ਨਿਸ਼ਾਨਦੇਹੀ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਹੋਈ।
ਕਿੰਨੇ ਛੱਪੜਾਂ ਦੀ ਨਿਸ਼ਾਨਦੇਹੀ ਹੋਈ?
ਦੋ ਦੀ ਸਰ ਜੀ, ਅੱਸੀ ਇਕਿਆਸੀ ਨੰਬਰ ਦੀ ਜਿਹੜੀ।
ਛੱਪੜ ਕਿੰਨੇ ਆ?
ਹਾਂਜੀ, ਟੋਟਲ ਦੋ ਹੀ ਛੱਪੜ ਸਾਡੇ ਪਿੰਡ ਵਿੱਚ ਜੀ। ਸਾਡੇ ਕੋਲ ਕੋਈ ਵੀ ਛੱਪੜ ਨਹੀਂ ਹੈਗਾ ਆਪਣਾ। ਅਸੀਂ ਆਪਣੀਆਂ ਜਗ੍ਹਾ ਸਰ, ਸਾਡੀ ਮਸਲਾ ਇਹੋ ਜਿਹਾ ਜੀ, ਜਿਹੜਾ ਪਾਣੀ ਦਾ ਮਸਲਾ ਉਹ ਸਾਡਾ ਉਹੀ ਆ, ਪਾਣੀ ਸਾਡਾ ਕਿਸੇ ਪਾਸੇ ਨਿਕਾਸ ਨਹੀਂ ਹੋਇਆ ਜੀ।
ਤੇ ਕੀ ਕਿਹੜੀ ਜਗ੍ਹਾ ਦਾ ਮਸਲਾ ਰਹਿ ਗਿਆ ਫਿਰ?
ਹਾਂਜੀ, ਤੇ ਜੋ ਪਾਣੀ ਸੀਵਰੇਜ ਸੀ ਉਹ ਅੱਧਾ ਪੈ ਗਿਆ, ਅੱਧਾ ਉਸੇ ਤਰ੍ਹਾਂ ਦੇ ਫਿਰ ਡੱਕ ਦਿੱਤਾ ਗਿਆ, ਉਹ ਅਜੇ ਗਾੜੀ ਚਾਲੂ ਨਹੀਂ ਹੋਇਆ ਜੀ।
ਕੀ ਮੰਗ ਆ?
ਸਾਡੀ ਮੰਗ ਹੈ ਜੀ, ਸਾਡੇ ਪਾਣੀ ਦਾ ਜੋ ਨਿਕਾਸ ਹੈ ਨਾ, ਉਹ ਹੋਣਾ ਚਾਹੀਦਾ। ਲੇਕਿਨ ਅੱਜ ਅਠਾਰਾਂ ਦਿਨ ਹੋ ਗਏ, ਕੋਈ ਵੀ ਪ੍ਰਸ਼ਾਸਨ ਦੇ ਕੰਨ ਵਿੱਚ ਜੂੰ ਨਹੀਂ ਸਰਕ ਰਹੀ। ਅਸੀਂ ਚ- ਜੇ ਆਪਾਂ ਅੱਜ ਅਠਾਰ੍ਹਵਾਂ ਦਿਨ ਆ, ਇਸ ਤੋਂ ਬਾਅਦ ਅਸੀਂ ਜੋ ਸੋਮਵਾਰ ਆ ਨਾ, ਅਸੀਂ ਪ੍ਰਸ਼ਾਸਨ ਵਿੱਚ ਚੇਤਾਵਨੀ ਦਿੰਦੇ ਆ ਔਰ ਨਾਲ ਦੀ ਨਾਲ ਅਸੀਂ ਅਮ, ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਆ ਕਿ ਸੋਮਵਾਰ ਅਸੀਂ ਯਾਰਾ ਭਾਰੀ ਪੱਧਰ ਉੱਤੇ ਯਾਰਾ ਨਾ ਇਸ ਰੋਸ ਪ੍ਰਦਰਸ਼ਨ ਕਰਾਂਗੇ, ਡੱਲਾ ਮੋੜ ਕਰਦੀਆਂ ਜਰਾ ਇਹ ਅਸੀਂ ਇਹਦੀ ਰੋ- ਰੋਕਾ ਰੋਕਾਂਗੇ, ਬਹੁਤ ਹੀ ਭਾਰੀ ਸੰਖਿਆ ਵਿੱਚ ਅਸੀਂ ਰੋਕਾਂਗੇ। ਅਸੀਂ ਥਾਂ ਥਾਂ ਤੋਂ ਅਸੀਂ ਅੱਜ ਕਹਿ ਚੁੱਕੇ ਹਾਂ, ਸਾਰੇ ਆਪਣੇ ਸੰਸਥਾਵਾਂ ਨੂੰ, ਜੋ ਵੀ ਸਾਡੇ ਜਥੇਬੰਦੀਆਂ, ਉਹਨਾਂ ਨੂੰ ਕਹਿ ਚੁੱਕੇ ਆ ਤੇ ਅਸੀਂ ਭਾਰੀ ਪੱਧਰ ਤੇ ਇੱਕ ਦੋ ਤਿੰਨ ਹਜ਼ਾਰ ਬੰਦਾ ਜਿਹੜਾ ਅਸੀਂ ਇਕੱਠਾ ਕਰਕੇ ਤੇ ਅਣਮਿੱਥੇ ਸਮੇਂ ਦੇ ਲਈ ਅਸੀਂ ਉਹ ਜ- ਜਗ੍ਹਾ ਨੂੰ ਰੋਕਾਂਗੇ। ਜੇਕਰ ਸਾਡਾ ਅੱਜ ਇੱਕ ਦੋ ਦਿਨ ਦੇ ਵਿੱਚ ਇਸ ਮਸਲਾ ਨਹੀਂ ਹੱਲ ਹੋਇਆ, ਅਸੀਂ ਸੋਮਵਾਰ ਅਸੀਂ ਪੱਕਾ ਕਰ ਚੁੱਕੇ ਹਾਂ ਕਿ ਅਸੀਂ ਸੋਮਵਾਰ ਡ- ਚੱਕਾ ਜਾਮ ਡੱਲਾ ਮੋੜ ਕਰਾਂਗੇ।
ਕਿੰਨੇ ਵਜੇ ਚੱਕਾ ਕਰੋਗੇ?
ਅਸੀਂ ਗਿਆਰਾਂ ਕੁ ਵਜੇ ਤੱਕ ਚਾਲੂ ਕਰਾਂਗੇ ਜੀ।
ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ।
ਹਾਂਜੀ, ਅੱਜ ਅਠਾਰਾਂ ਦਿਨ ਬੀਤਣ ਤੇ ਤੁਹਾਡੀ ਕੋਈ ਸੁਣਵਾਈ ਨਹੀਂ ਹੋਈ, ਅਗਲਾ ਕਦਮ ਕੀ ਹੈ ਤੁਹਾਡਾ?
ਅਗਲਾ ਸਾਡਾ ਕਦਮ ਇਹ ਹੈ ਜੀ, ਅਸੀਂ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਅਸੀਂ ਸੋਮਵਾਰ ਤੋਂ ਤਹੱਈਆ ਕਰ ਲਿਆ ਕਿ ਅਸੀਂ ਡੱਲਾ ਮੋੜ ਅਣਮਿੱਥੇ ਸਮੇਂ ਤੱਕ ਰੋਕਾਂਗੇ ਔਰ ਪ੍ਰਸ਼ਾਸਨ ਦੀਆਂ ਗੋਡੀਆਂ ਲਵਾ ਕੇ ਉਠਾਂਗੇ। ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਅਸੀਂ ਰਾਤ ਸੜਕ ਤੇ ਸੌਂਦੇ ਹਾਂ। ਸਾਡੇ ਕਿਸੇ ਵੀ ਵੀਰ ਭਰਾ ਨੂੰ ਸੱਪ ਲੜ ਗਿਆ ਤੇ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ? ਤੇ ਬੀਡੀਓ ਸਾਹਿਬ ਦੇ ਕੋਈ ਕੰਨਾਂ ਤੋਂ ਜੂੰ ਨਹੀਂ ਸਰਕੀ, ਪੰਚਾਇਤ ਸੈਕਟਰੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ। ਜੋ ਦੋ ਨਿਸ਼ਾਨ ਛੱਪੜਾਂ ਦੀ ਨਿਸ਼ਾਨਦੇਹੀ ਹੋਈ ਸੀ, ਉਹਦੇ ਉੱਤੇ ਨਾ ਤੇ ਬੁਰਜੀਆਂ ਲਾਈਆਂ ਗਈਆਂ ਤੇ ਨਾ ਉਹ ਸੀਵਰੇਜ ਨੂੰ ਅੱਗੇ ਤੋਰਿਆ ਗਿਆ। ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਅਠਾਰਾਂ ਦਿਨ ਵਿੱਚ ਰੋਜ਼ ਬੇਨਤੀ ਕਰਦੇ ਹਾਂ ਕਿ ਸਾਡੀ ਕੋਈ ਸੁਣਵਾਈ ਕੀਤੀ ਜਾਵੇ, ਲੇਕਿਨ ਸਾਨੂੰ ਮਜਬੂਰ ਹੋ ਕੇ ਹੁਣ ਡੱਲਾ ਮੋੜ ਰੋ- ਰੋਕਾਂਗੇ ਸੋਮਵਾਰ ਤੋਂ ਤੇ ਬਹੁਤ ਖੁੱਲ੍ਹੇ ਸਮੇਂ ਤੱਕ ਤਹੱਈਆ ਕਰ ਚੁੱਕੇ ਹਾਂ ਕਿ ਰੋਕਾਂਗੇ। ਫਿਰ ਪ੍ਰਸ਼ਾਸਨ ਨੂੰ ਦੱਸ ਕੇ ਜਾਵਾਂਗੇ ਕਿ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਪੰਚਾਇਤ ਨੇ ਬਿਲਕੁਲ ਨਾ ਕੋਈ ਇਹਨਾਂ ਦੀ ਜਗ੍ਹਾ ਨਿਸ਼ਾਨਦੇਹੀ ਛੱਪੜ ਚੌਦਾਂ ਕਨਾਲ ਦੀ ਹੋਈ ਹੈ। ਅਸੀਂ ਛੱਪੜ ਤੋਂ ਛੱਪੜ ਪਾਣੀ ਪਾਉਣਾ ਚਾਹੁੰਦੇ ਹਾਂ, ਲੇਕਿਨ ਉਹ ਦੋ ਤਿੰਨ ਅਨਸਰਾਂ ਵੱਲੋਂ ਰੁਕਾਵਟ ਕਰਕੇ ਪਤਾ ਨਹੀਂ ਮਹਿਕਮੇ ਨੂੰ ਰਿਸ਼ਵਤ ਦੇ ਦਿੱਤੀ ਗਈ ਹੈ ਕਿ ਜਾਂ ਮਿਲੀ ਭੁਗਤ ਨਾਲ ਕੀ ਹੋ ਰਿਹਾ। ਸਾਨੂੰ ਬਹੁਤ ਤੰਗੀ ਹੈ। ਸਾਡੇ ਪਿੰਡ ਵਿੱਚ ਇੰਨੀ ਗੰਦਗੀ ਹੈ ਕਿ ਸਾਨੂੰ ਅਖੀਰ ਬਿਮਾਰੀਆਂ ਦਾ ਬਹੁਤ ਵੱਡਾ ਟਾਕਰਾ ਕਰਨਾ ਪਏਗਾ। ਸਾਡੇ ਛੋਟੇ ਛੋਟੇ ਬੱਚੇ ਹੈ, ਜਾਂ ਕੋਈ ਸਾਡੀ ਮਰਗ ਹੋ ਜਾਂਦੀ ਹੈ ਤੇ ਸਾਨੂੰ ਉੱਥੋਂ ਲਾਸ਼ ਕੱਢਣੀ ਵੀ ਬੜੀ ਔਖੀ ਹੋ ਜਾਂਦੀ ਹੈ ਜੀ। ਤੇ ਅਸੀਂ ਸੋਮਵਾਰ ਤੋਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਤੇ ਸੀਵਰੇਜ ਦਾ ਕੰਮ ਕੀਤਾ ਜਾਏ, ਨਹੀਂ ਤਾਂ ਅਸੀਂ ਖੁੱਲ੍ਹੇ ਸਮੇਂ ਲਈ ਡੱਲਾ ਚੌਂਕ ਬੰਦ ਕਰਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪਾਲ ਸਿੰਘ, ਪਿੰਡ ਤਲਵੰਡੀ ਝੁੰਗਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਡਾਕਖਾਨਾ ਸੇਖਵਾਂ। ਵੇਖੋ ਜੀ, ਅਸੀਂ ਬਹੁਤ ਦਿਨਾਂ ਤੋਂ ਬੀਡੀਪੀਓ ਦਫ਼ਤਰ ਕਾਦੀਆਂ ਡੱਲੇ ਮੋੜ ਤੇ ਆਪਾਂ ਬੈਠੇ। ਅੱਜ ਅਠਾਰਾਂ ਦਿਨ ਦਿਨ ਰਾਤ ਇਹ ਧਰਨਾ ਚੱਲ ਰਿਹਾ ਵਾ, ਪਰ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਦੋ ਸੱਪਰਾਂ ਦੀ ਜਿਹੜੀ ਆ ਨਿਸ਼ਾਨਦੇਹੀ ਕਰਕੇ ਉਸ ਤੋਂ ਬਾਅਦ ਕੋਈ ਜੋ ਬੁਰਜੀਆਂ ਲਾਉਣ ਵਾਲੀਆਂ ਸੀ ਉਹ ਵੀ ਨਹੀਂ ਲਾਈਆਂ ਗਈਆਂ। ਤੇ ਜਿਹੜਾ ਇੱਕ ਤੀਜਾ ਸੱਪਰ ਆ, ਕਹਿੰਦੇ ਨੇ ਵੀ ਉਹ ਟੋਬੇ ਵਾਲਾ ਸਾਡਾ ਸੱਪਰ ਆ, ਉਹ ਦੇਹਬਾਦੀ ਦਾ ਸੱਪਰ ਆ, ਤੇ ਉਹਨੂੰ ਜਿਹੜਾ ਦੂਜੇ ਸੱਪਰਾਂ ਦੇ ਵਿੱਚ ਪ੍ਰਸ਼ਾਸਨ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਤੇ ਪਿੰਡ ਵਾਲਿਆਂ ਦੀ ਮਿਲੀ ਭੁਗਤ ਦੇ ਨਾਲ ਉਹਨੂੰ ਤਬਦੀਲ ਕਰਨਾ ਚਾਹੁੰਦੇ ਨੇ। ਪਰ ਪ੍ਰਸ਼ਾਸਨ ਅਧਿਕਾਰੀਆਂ ਦੀ ਅਣਗਹਿਲੀ ਦੇ ਕਾਰਨ ਜਿਹੜਾ ਸੀਵਰੇਜ ਦਾ ਕੰਮ ਸਰਕਾਰ ਵੱਲੋਂ ਚਲਾਇਆ ਗਿਆ ਸੀ, ਉਹ ਪ੍ਰਸ਼ਾਸਨ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਤੇ ਕੋਈ ਦੋ ਚਾਰ ਬੰਦੇ ਸ਼ਰਾਰਤੀ ਪਿੰਡ ਦੇ, ਜਿਨ੍ਹਾਂ ਮਿਲੀ ਭੁਗਤ ਦੇ ਨਾਲ ਰਿਸ਼ਵਤ ਲੈ ਕੇ ਅਫਸਰਾਂ ਨੇ ਕੰਮ ਰੋਕ ਦਿੱਤਾ ਗਿਆ। ਪਰ ਸਾਡੀ ਚੇਤਾਵਨੀ ਆ ਕਿ ਜਿੰਨਾ ਚਿਰ ਸਾਡੇ ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ, ਸਾਡਾ ਸੀਵਰੇਜ ਦਾ ਕੰਮ ਚਾਲੂ ਨਹੀਂ ਹੁੰਦਾ, ਜਾਂ ਪ੍ਰਸ਼ਾਸਨ ਅਧਿਕਾਰੀ ਆਣ ਕੇ ਸਾਨੂੰ ਕੋਈ ਸਾਡਾ ਕੰਮ ਚਾਲੂ ਨਹੀਂ ਕਰਦੇ, ਓਨਾ ਚਿਰ ਆਪਾਂ ਜਿਹੜਾ ਇਹ ਸੋਮਵਾਰ ਨੂੰ ਆਪਾਂ ਡੱਲਾ ਮੋੜ ਜਿਹੜਾ ਅਣਮਿੱਥੇ ਸਮੇਂ ਲਈ ਮੇਨ ਰੋਡ ਜਿਹੜਾ ਇਹ ਬਲੌਕ ਕਰ ਰਹੇ ਆ। ਤੇ ਸਾਡੀਆਂ ਸੰਸਥਾਵਾਂ ਵਾਲਮੀਕੀ ਭਾਈਚਾਰਾ, ਮਜਬੀ ਸਿੱਖ, ਕ੍ਰਿਸਚਨ ਯੂਥ ਫਰੰਟ ਦੇ ਕਿਸਾਨ ਜਥੇਬੰਦੀਆਂ, ਹੋਰ ਸਾਡੇ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਪਹੁੰਚ ਰਹੀਆਂ ਨੇ। ਸਾਡੀ ਇਹੋ ਪ੍ਰਸ਼ਾਸਨ ਨੂੰ ਚੇਤਾਵਨੀ ਆ ਕਿ ਕੋਈ ਵੀ ਅਣਘਟਨਾ ਹੁੰਦੀ ਆ ਤੇ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਹੋਏਗਾ। ਬੀਡੀਪੀਓ ਸਾਹਿਬ ਜ਼ਿੰਮੇਵਾਰ ਹੋਣਗੇ, ਸੈਕਟਰੀ ਸਾਹਿਬ ਜ਼ਿੰਮੇਵਾਰ ਹੋਣਗੇ ਤੇ ਜੇਈ ਸਾਹਿਬ ਜ਼ਿੰਮੇਵਾਰ ਹੋਣਗੇ।